ਉਹ ਜਿੱਦਾਂ ਜਿੱਦਾਂ ਤੁਰਦੀ ਆ ਗੱਡੀ ਬੱਲੀਏ, ਨਾਲ ਨਾਲ ਤੁਰਦੇ ਆ ਜੱਟ ਆਪ ਨੀ। ਜਿੱਦਾਂ ਜਿੱਦਾਂ ਅਸੀਂ ਮੈਂ ਕਿਹਾ ਬੰਦੇ ਠੋਕੀ ਦੇ, ਠੋਕਦੇ ਆ ਅਸੀਂ ਮੈਂ ਕਿਹਾ ਸ਼ਰੇਆਮ ਨੀ। ਫਰੀਦਕੋਟ ਵੈਲੀਆਂ ਦੇ ਸ਼ਹਿਰ ਵੱਜਦਾ, ਵੱਜਦਾ ਏ PB 04 ਬੱਲੀਏ। ਜਿੱਦਾਂ ਜਿੱਦਾਂ ਬੁਲਟ ਆ ਪਾਉਂਦਾ ਪਟਾਕੇ, ਜਿਵੇਂ ਜੱਟ ਦੀ ਆ ਅੜੀ, ਲੋਕੀ ਕਰਦੇ ਆ ਵਾਕੇ। ਵਾਕਿਆ ਦੇ ਵਾਕੇ ਅਸੀਂ ਮਰਵਾ ਦਿੰਨੇ ਆ ਨੀ ਤੇਰੇ ਸ਼ਹਿਰ ਵਿੱਚ ਮਿੱਠੀਏ ਨੀ, ਪਿੱਤਲ ਖਿਲਾਰ ਦਿੰਨੇ ਆ ਨੀ ਤੇਰੇ ਸ਼ਹਿਰ ਵਿੱਚ ਮਿੱਠੀਏ।
ਬਾਈ ਜੀ, ਕੀ ਨਾਮ ਤੁਹਾਡਾ?
ਦਿਆਲ ਸਿੰਘ ਜੀ। ਇਹ ਪਾਲਣ ਪਲੋਸ ਅਸੀਂ ਆਪ ਕਰਨੇ ਆ ਜੀ ਇਹਦਾ ਬੱਚੇ ਦਾ, ਅਤੇ ਇਹ ਮੇਰਾ ਪੋਤਾ ਹੈ ਅਤੇ ਮਾਂ ਇਹਦੀ ਗੁਜ਼ਰੀ ਹੈ ਅਤੇ ਪਿਓ ਇਹਦਾ ਪੁੱਛਦਾ ਨਹੀਂ, ਅਤੇ ਸਾਂਭ ਸੁੰਭ ਅਸੀਂ ਕਰਨੇ, ਜੋ ਕਰਨਾ ਅਸੀਂ ਕਰਨੇ ਇਹਦਾ ਮਾੜਾ ਮੋਟਾ।
ਹਾਂਜੀ।
ਅਤੇ ਇਹਨੂੰ ਸ਼ੌਂਕ ਹੈ ਗੀਤਾਂ ਦਾ ਵੀ ਕਲਾਕਾਰ ਬਣਨ ਨੂੰ ਫਿਰਦਾ। ਅਤੇ ਅਸੀਂ ਆਖਿਆ ਵੀ ਚਲੋ ਬਣ ਜਾ ਪੁੱਤ, ਤੇਰੀ ਖੇਡ ਆ, ਕਰ ਲਏਗਾ ਤਾਂ ਚੰਗਾ, ਅਤੇ ਪੜ੍ਹ ਵੀ ਜਾਏਗਾ ਤਾਂ ਵੀ ਚੰਗਾ, ਅਤੇ ਪੜ੍ਹਾਈ ਨਾਲ ਹੀ ਕਲਾਕਾਰ ਆ।
ਤੇ ਉਮਰ ਕਿੰਨੀ ਹੈ ਇਹਦੀ?
ਉਮਰ ਇਹਦੀ 12 ਕੁ ਸਾਲਾਂ ਦਾ ਹੋਵੇਗਾ, 12 ਸਾਲਾਂ।
12 ਸਾਲ। ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਿੰਦੋ।
ਅੱਛਾ, ਮਹਿੰਦਰ ਕੌਰ ਆ।
ਮਿੰਦਰ ਕੌਰ ਆ। ਹਾਂਜੀ।
ਤੇ ਮਾਤਾ ਜੀ, ਆ ਜਿਹੜਾ ਮੁੰਡਾ ਇਹਦਾ ਮਾਂ ਪਿਓ?
ਇਹਦਾ ਪਿਓ ਤਾਂ ਜਿਉਂਦਾ ਹੈ ਤੇ ਮਾਂ ਇਹਦੀ 7 ਸਾਲ ਦਾ ਸੀ ਤੇ ਜਦੋਂ ਇਹਦੀ ਮਾਤਾ ਚਲੀ ਗਈ ਹੈ ਮਹਾਰਾਜ ਦੇ ਘਰ।
ਅੱਛਾ ਜੀ।
ਹਾਂ, ਤੇ ਅਸੀਂ ਹੁਣ ਇਹਦੇ ਪਾਲਣ ਪੋਸ਼ਣ ਅਸੀਂ ਕਰਨੇ ਆ। ਤੇਰਾ ਅੰਕਲ ਤੇ ਦੋਵੇਂ ਅਸੀਂ ਕਰਨੇ ਪਾਲਣ ਪੋਸ਼ਣ।
ਤੇ ਅੰਕਲ ਜੀ ਕੀ ਕੰਮ ਕਰਦੇ ਜੀ?
ਇਹ ਰੇੜਾ ਵਾਹੁੰਦਾ ਜੀ।
ਠੀਕ ਹੈ ਜੀ। ਤੇ ਇਹਦੀ ਉਮਰ ਕਿੰਨੀ ਹੈ ਜੀ?
ਕਿੰਨੀ?
ਇਹਦੇ ਮੁੰਡੇ ਦੀ?
12-13 ਸਾਲ ਦੀ ਹੋਵੇਗੀ।
ਅੱਛਾ, ਤੇ ਸ਼ੁਰੂ ਤੋਂ ਤੁਸੀਂ ਪਾਲ ਰਹੇ ਆ?
ਹਾਂਜੀ, ਸ਼ੁਰੂ ਤੋਂ ਸਾਡੇ ਕੋਲ ਹੀ ਆ।
ਠੀਕ ਹੈ ਮਾਤਾ ਜੀ।
ਨਾ ਤਾਂ ਇਹਦੇ ਨਾਨਕੇ ਲਗਾਏ ਆ, ਨਾ ਕੋ ਭੂਆ ਲਗਾਈ, ਨਾ ਮਾਸੀ ਲਗਾਈ ਆ।
ਅੱਛਾ ਜੀ। ਠੀਕ ਹੈ ਜੀ।
ਮੈਂ ਤਾਂ ਇੰਨਾ ਕੁ ਪਾਲਤਾ ਸੀ।
ਠੀਕ।
ਹਾਂ, ਕੀ ਨਾਂ ਛੋਟੇ ਤੇਰਾ?
ਮੇਰਾ ਨਾਂ ਅਵੀਦੇਸ਼ ਹੈ।
ਤੇ ਕਿਹੜੀ ਕਲਾਸ ਚ ਪੜ੍ਹਦਾ?
ਮੈਂ 8ਵੀਂ ਕਲਾਸ 'ਚ।
ਠੀਕ ਹੈ। ਤੇ ਤੈਨੂੰ ਜਿਹੜਾ ਗਾਉਣ ਦਾ ਸ਼ੌਕ ਕਦੋਂ ਤੋਂ ਪਿਆ?
ਮੈਂ ਉਦੋਂ 7 ਕੁ ਸਾਲ ਦਾ ਸੀ, ਉਦੋਂ ਤੋਂ ਪਿਆ ਸੀ।
ਠੀਕ ਹੈ। ਕਿਵੇਂ, ਮਤਲਬ ਕਿਸ ਤਰ੍ਹਾਂ ਦੇ ਗੀਤ ਗਾਉਣਾ?
ਮੈਂ ਕੀ ਨਾਮ ਈ ਜਿਵੇਂ ਆਮ ਜਿਹੇ ਗੀਤ ਗਾ ਲੈਂਦੇ, ਲੜਾਈ ਵਾਲੇ ਗੀਤ ਗਾ ਲੈਂਦੇ।
ਚੱਲ ਸੁਣਾ ਫਿਰ ਸਾਨੂੰ।
ਉਹ ਜਿੱਦਾਂ ਜਿੱਦਾਂ ਤੁਰਦੀ ਆ ਗੱਡੀ ਬੱਲੀਏ, ਨਾਲ ਨਾਲ ਤੁਰਦੇ ਆ ਜੱਟ ਆਪ ਨੀ। ਜਿੱਦਾਂ ਜਿੱਦਾਂ ਅਸੀਂ ਮੈਂ ਕਿਹਾ ਬੰਦੇ ਠੋਕੀ ਦੇ, ਠੋਕਦੇ ਆ ਅਸੀਂ ਮੈਂ ਕਿਹਾ ਸ਼ਰੇਆਮ ਨੀ। ਫਰੀਦਕੋਟ ਵੈਲੀਆਂ ਦੇ ਸ਼ਹਿਰ ਵੱਜਦਾ, ਵੱਜਦਾ ਏ PB 04 ਬੱਲੀਏ। ਜਿੱਦਾਂ ਜਿੱਦਾਂ ਬੁਲਟ ਆ ਪਾਉਂਦਾ ਪਟਾਕੇ, ਜਿਵੇਂ ਜੱਟ ਦੀ ਆ ਅੜੀ, ਲੋਕੀ ਕਰਦੇ ਆ ਵਾਕੇ। ਵਾਕਿਆ ਦੇ ਵਾਕੇ ਅਸੀਂ ਮਰਵਾ ਦਿੰਨੇ ਆ ਨੀ ਤੇਰੇ ਸ਼ਹਿਰ ਵਿੱਚ ਮਿੱਠੀਏ ਨੀ, ਪਿੱਤਲ ਖਿਲਾਰ ਦਿੰਨੇ ਆ ਨੀ ਤੇਰੇ ਸ਼ਹਿਰ ਵਿੱਚ ਮਿੱਠੀਏ।
ਉਹ ਕੱਲਾ ਕੱਲਾ ਬੰਦਾ ਅਸੀਂ ਪਾੜ ਦਿੰਦੇ ਆ। ਉਹ ਸਾਰੀ ਸ਼ਹਿਰ ਦੀ ਪੁਲਿਸ ਅਵੀਦੇਸ਼ ਨੂੰ ਆ ਲੱਭਦੀ, ਉਹ ਸਾਰੀ ਸ਼ਹਿਰ ਦੀ ਪੁਲਿਸ ਅਵੀਦੇਸ਼ ਨੂੰ ਆ ਲੱਭਦੀ। ਤਾਈਂ ਸਾਡੇ ਚੱਲਦੇ ਆ ਕਹਿਰ ਗੋਰੀਏ, 32 ਬੋਰ 24 ਘੰਟੇ ਡੱਬ ਨਾਲ ਹੁੰਦਾ, ਤਾਈਂ ਕੱਢਦੇ ਰਕਾਨੇ ਅਸੀਂ ਫੈਰ ਗੋਰੀਏ, ਤਾਈਂ ਕੱਢਦੇ ਰਕਾਨੇ ਅਸੀਂ ਫੈਰ ਗੋਰੀਏ। ਉਹ ਕਈਆਂ ਦੇ ਤਾਂ ਦਿਲਾਂ ਵਿੱਚ ਬਦਨਾਮ ਆ, ਪਰ ਕਈਆਂ ਨੇ ਆ ਕੀਤਾ ਸਾਨੂੰ ਮਸ਼ਹੂਰ ਨੀ। ਉਹ ਸ਼ਰੀਕਾਂ ਦੇ ਦਿਲਾਂ ਵਿੱਚ ਬਦਨਾਮ ਆ, ਪਰ ਦੁਨੀਆ ਨੇ ਕੀਤਾ ਸਾਨੂੰ ਮਸ਼ਹੂਰ ਨੀ। ਜ਼ਿੰਦਗੀ 'ਚ ਪਹਿਲੀ ਵਾਰ ਤੂੰ ਟੱਕਰੀ, ਟੱਕਰੀ ਸੀ ਪਹਿਲੀ ਸਾਨੂੰ ਤੂੰ ਹੂਰ ਨੀ। ਜਿੱਦਾਂ ਕਿਹਾ ਕੰਮ ਸਾਨੂੰ ਮਿਲ ਜਾਂਦਾ ਆ, ਉਹਨਾਂ ਕਿਹਾ ਕੰਮ ਪੂਰਾ ਕਰ ਦਿੰਦੇ ਨੀ। ਜਿਹੜਾ ਸਾਡੇ ਮੂਹਰੇ ਉੱਚਾ ਨੀਵਾਂ ਬੋਲਦਾ, ਅਸੀਂ ਉਹਨੂੰ ਸੂਲੀ ਉੱਤੇ ਟੰਗ ਦਿੰਦੇ ਨੀ।
ਸੁਣਾਓ।
ਹਾਏ ਇੱਕ ਟਾਈਮ ਸੀ ਮੇਰਾ ਜੱਟ ਦਾ ਨਾਮ ਚੱਲਦਾ ਨੀ, ਮੈਂ ਕਿਹਾ ਤੂੰ ਤਾਂ ਚੱਲਣੋਂ ਹਟਾ ਗਈ ਨੀ। ਤੂੰ ਮਾਰਦੀ ਸੀਗੀ ਮੇਰੇ ਪਿੱਛੇ ਟਰਾਈਆਂ ਨੀ ਕੁੜੀਏ, ਬਾਅਦ ਚ ਤੂੰ ਮੇਰੇ ਤੋਂ ਖਹਿੜਾ ਛੁਡਾ ਗਈ ਨੀ। ਉਹ ਜੱਟ ਲੜਾਈਆਂ ਤੋਂ ਪਿੱਛੇ ਨਾ ਹਟਦਾ ਸੀ, ਸਿਰ ਪਾੜ ਕੇ ਅਸੀਂ ਸਿੱਧੇ ਮੈਂ ਕਾ ਗੁੱਡੀ ਝਾੜਤੇ ਨੀ। ਹੋ ਹੋ ਜਿਹੜੇ ਦਿਲ ਤੋਂ ਕੀਤਾ ਤੈਨੂੰ ਪਿਆਰ ਅੱਲ੍ਹੜੇ ਨੀ, ਅੱਜ ਵੀ ਇਹ ਚੰਦਰਾ ਦਿਲ ਤੈਨੂੰ ਯਾਦ ਕਰਦਾ ਸੀ। ਹੋ ਹੋ ਜਿਹੜੇ ਦਿਲ ਤੋਂ ਕੀਤਾ ਤੈਨੂੰ ਪਿਆਰ ਅੱਲ੍ਹੜੇ ਨੀ, ਅੱਜ ਵੀ ਇਹ ਅਵੀਦੇਸ਼ ਤੈਨੂੰ ਫਰੀਦਕੋਟ ਵਿੱਚ ਯਾਦ ਕਰਦਾ ਸੀ।
ਹੋਰ ਕੋਈ?
ਉਹ ਮਿੱਤਰਾਂ ਨੇ ਤੈਨੂੰ ਤਾਂ ਪਿਆਰ ਕੀਤਾ ਸੀ, ਤੂੰ ਸਾਨੂੰ ਤਾਂ ਇਨਕਾਰ ਕੀਤਾ ਸੀ। ਐਵੇਂ ਨਹੀਂ ਉਹ ਜੱਟ ਫਰੀਦਕੋਟ ਵਿੱਚ ਫਿਰਦਾ ਬੱਲੀਏ, ਮੈਂ ਕਿਹਾ ਜ਼ਰਾ ਤੂੰ ਆ ਗੇੜਾ ਮਾਰ ਜੀਂ, ਜਿਹੜਾ ਤੈਨੂੰ ਕੀ ਰੋਕੂਗਾ ਜੱਟ ਉੱਥੇ ਜਾ ਕੇ ਤਾਂ ਠੋਕੂਗਾ। ਤਾਂ ਪੰਜਾਬ ਵਿੱਚ ਚੜ੍ਹੀ ਮੈਂ ਕਿਹਾ ਗੁੱਡੀ ਯਾਰ ਦੀ। ਉਹ ਜਿਹੜੇ ਕਾਲਜ ਦੀ ਕੈਂਟੀਨ 'ਚ ਜਿਹੜੀਆਂ ਗੱਲਾਂ ਆਖੀਆਂ ਸੀ, ਅੱਜ ਵੀ ਜੱਟ ਨੂੰ ਸੌਣ ਨਾ ਦਿੰਦੀਆਂ ਜਿਹੜੀਆਂ ਗੱਲਾਂ ਆਖੀਆਂ ਸੀ। ਮਿੱਤਰਾਂ ਨੇ ਤੈਨੂੰ ਤਾਂ ਪਿਆਰ ਕੀਤਾ ਸੀ, ਤੂੰ ਸਾਨੂੰ ਤਾਂ ਇਨਕਾਰ ਕੀਤਾ ਸੀ। ਜਿਹੜਾ ਤੈਨੂੰ ਕੀ ਰੋਕੂਗਾ ਅਵੀਦੇਸ਼ ਉੱਥੇ ਜਾ ਕੇ ਠੋਕੂਗਾ। ਤਾਂ ਪੰਜਾਬ ਵਿੱਚ ਚੜ੍ਹੀ ਮੈਂ ਕਿਹਾ ਗੁੱਡੀ ਯਾਰ ਦੀ।
ਗਾਂਹ ਕੀ ਕਰਨਾ ਚਾਹੁੰਦਾ?
ਗਾਂਹ ਮੈਂ ਸਿੰਗਿੰਗ ਕਰਨਾ ਚਾਹੁੰਦੀ।
ਤੇ ਪੜ੍ਹਾਈ ਦੇ ਨਾਲ ਪੜ੍ਹਾਈ ਵੀ ਕਰੇਂਗਾ ਨਾਲ?
ਹਾਂਜੀ, ਪੜ੍ਹਾਈ ਵੀ ਕਰਦੀ।
ਹੁਣ ਕਿਹੜੀ ਕਲਾਸ ਦੱਸਿਆ ਤੂੰ?
ਅੱਠਵੀਂ 'ਚ।
ਅੱਠਵੀਂ 'ਚ, ਠੀਕ ਹੈ। ਕਿਹੜੇ ਸਕੂਲ ਪੜ੍ਹਦਾ?
ਕੰਮਿਆਣਾ ਪਿੰਡ ਸਰਕਾਰੀ ਹਾਈ ਸਕੂਲ 'ਚ।
ਠੀਕ ਹੈ। ਤੇ ਕਿਹਦੇ ਕੋਲ ਰਹਿੰਦਾ ਤੂੰ?
ਮੈਂ ਦਾਦਾ ਦਾਦੀ ਕੋਲ ਰਹਿੰਦੀ।
ਤੇ ਤੇਰੇ ਮਾਤਾ ਪਿਤਾ?
ਮੇਰੀ ਮੰਮਾ ਦੀ ਡੈਥ ਹੋ ਗਈ ਜਦੋਂ ਮੈਂ 7 ਮਹੀਨਿਆਂ ਦਾ ਸੀਗਾ।
ਠੀਕ ਹੈ।
ਪਾਪਾ ਛੱਡ ਕੇ ਜਾ ਵੜੇ, ਫਿਰੋਜ਼ਪੁਰ ਰਹਿੰਦੇ ਆ।
ਤੇ ਤੇਰੇ ਕੋਲ ਆਉਂਦੇ ਨਹੀਂ ਗੇ?
ਨਹੀਂ।
ਤੇ ਪਾਲਿਆ ਫਿਰ ਦਾਦਾ ਦਾਦੀ ਨੇ?
ਹਾਂਜੀ।
ਠੀਕ ਹੈ। ਤੇ ਤੇਰਾ ਪੂਰੀ ਦੇਖਭਾਲ ਕਰਦੇ?
ਹਾਂਜੀ।
ਤੇ ਤੂੰ ਵੀ ਵੱਡਾ ਹੋ ਕੇ ਕਰੇਂਗਾ ਨਾ ਦੇਖਭਾਲ?
ਹਾਂਜੀ।
ਠੀਕ ਹੈ। ਹੋਰ ਕੀ ਕਹਿਣਾ ਚਾਹੁੰਦਾ?
ਹੋਰ ਬਸ ਇਹੀ ਕਹਿਣਾ ਚਾਹੁੰਦੀ, ਰੱਬ ਮੇਰੇ ਦਾਦਾ ਦਾਦੀ ਦੀ ਲੰਮੀ ਉਮਰ ਕਰ ਦੇਵੇ ਤੇ ਮੈਨੂੰ ਸਿੰਗਰ ਬਣਾ ਦੇਵੇ। ਇੰਨੀ ਕਿਰਪਾ ਹੋਵੇ ਬਾਬੇ ਦੀ।